ਸਭ ਨੂੰ ਜੈ masih ਕੀ। ਆਈਏ ਆਪਾਂ bible ਵਿੱਚੋਂ ਵਚਨ ਦੇਖਾਂਗੇ, ਮਤੀ ਦੀ ਅੰਜੀਲ ਚਾਰ ਅਧਿਆਏ ਦੀ ਇੱਕ ਆਇਤ ਤੋਂ ਲੈ ਕੇ ਗਿਆਰਾਂ ਆਇਤ ਤੱਕ। ਤਦ ਆਤਮਾ ਯੀਸ਼ੂ ਨੂੰ ਉਜਾੜ ਵਿੱਚ ਲੈ ਗਿਆ ਭਾਈ ਸ਼ੈਤਾਨ ਕੋਲੋਂ ਪਰਤਿਆਇਆ ਜਾਵੇ। ਅਸੀਂ ਇੱਧਰ ਦੇਖਦੇ ਹਾਂ, ਪਵਿੱਤਰ ਆਤਮਾ ਬਪਤਿਸਮੇ ਤੋਂ ਬਾਅਦ ਯੀਸ਼ੂ ਨੂੰ ਉਜਾੜ ਵਿੱਚ ਲੈ ਗਿਆ ਤਾਂ ਕਿ ਸ਼ੈਤਾਨ ਦੁਆਰਾ ਪਰਤਿਆਇਆ ਜਾਵੇ। ਯੀਸ਼ੂ ਉੱਥੇ ਚਾਲੀ ਦਿਨ ਰਾਤ ਭੁੱਖਾ ਰਿਹਾ, ਲੇਕਿਨ ਵਰਤ ਸ਼ਕਤੀ ਪਾਉਣ ਵਾਸਤੇ ਨਹੀਂ। yeshumasih ਨੇ ਜਦੋਂ ਮਨੁੱਖ ਦੇ ਰੂਪ ਵਿੱਚ ਜਨਮ ਲਿਆ, ਲੇਕਿਨ ਜਦੋਂ yeshumasih ਚਾਲੀ ਦਿਨ ਰਾਤ ਭੁੱਖਾ ਰਿਹਾ, ਉਦੋਂ ਬਾਹਰੀ ਮਨੁੱਖ ਵਿੱਚ ਭੁੱਖ ਵੱਧ ਗਈ। ਉੱਥੇ ਪਰਤਾਉਣ ਵਾਲੇ ਨੇ ਯੀਸ਼ੂ ਕੋਲ ਆ ਕੇ ਕਹਿਣ ਲੱਗਾ, ਆਪਣੇ ਈਸ਼ਵਰ ਤੱਤ ਦੀ ਸ਼ਕਤੀ ਦੁਆਰਾ ਭੁੱਖ ਨੂੰ ਮਿਟਾਉਣ ਲਈ ਉਹਨੇ ਪੱਥਰ ਤੋਂ ਰੋਟੀ ਬਣਾਉਣ ਦੀ ਆਗਿਆ ਦਿੱਤੀ। ਸ਼ੈਤਾਨ ਇਹ ਪਰਖ ਕੇ ਵੇਖ ਰਿਹਾ ਸੀ ਕਿ ਯੀਸ਼ੂ ਆਪਣੇ ਸਰੀਰਕ ਭੁੱਖ ਮਿਟਾਉਣ ਲਈ ਈਸ਼ਵਰ ਤੱਤ ਦੀ ਸ਼ਕਤੀ ਨੂੰ ਇਸਤੇਮਾਲ ਕਰਦਾ ਹੈ ਜਾਂ ਨਹੀਂ। ਇਸ ਤੋਂ ਬਾਅਦ ਸ਼ੈਤਾਨ ਯੀਸ਼ੂ ਨੂੰ ਪਵਿੱਤਰ ਸ਼ਹਿਰ ਯਰੂਸ਼ਲਮ ਦੇ ਹੈਕਲ ਦੇ ਕੰਗੂਰੇ ਉੱਤੇ ਖੜਾ ਕੀਤਾ ਅਤੇ ਕਿਹਾ, ਆਪਣੇ ਆਪ ਨੂੰ ਹੇਠਾਂ ਸੁੱਟ ਦੇ। ਇਹ ਅਚੰਭਾ ਕੰਮ ਵੇਖ ਕੇ ਆਪਣੇ ਆਪ ਨੂੰ ਪ੍ਰਗਟ ਕਰਵਾ ਕੇ ਪਰਖ ਸੀ। ਚੰਗਾ ਨਾਮ ਪਦਵੀ ਪ੍ਰਾਪਤ ਕਰਨ ਦੀ ਇਹ ਪਰਖ ਤੋਂ ਵੀ yeshumasih ਨੇ ਜਿੱਤ ਪਾਈ। ਬਿਨਾਂ ਕਸ਼ਟ ਉਠਾਏ ਇਸ ਸੰਸਾਰ ਦਾ ਸਾਰਾ ਅਧਿਕਾਰ ਪ੍ਰਾਪਤ ਕਰਨ ਦੀ ਪਰਖ ਸੀ। ਇਸ ਪਰਖ ਵਿੱਚ ਵੀ yeshumasih ਪਾਸ ਹੋ ਗਏ, ਜਿੱਤ ਪ੍ਰਾਪਤ ਕੀਤੀ। ਆਮੀਨ।